ਬਾਬਰ ਆਇਆ, ਉਸ ਵੇਲੇ ਗੁਰੂ ਨਾਨਕ ਸਾਹਿਬ ਜੀ ਦੇ ਬੋਲ ਸੁਣੇ। ਫਿਰ ਹਮਾਯੂੰ ਵਰਗਿਆਂ ਨੂੰ ਗੁਰੂ ਅੰਗਦ ਸਾਹਿਬ ਤੇ ਤਲਵਾਰ ਕੱਢੀ ਤੇ ਗੁਰੂ ਸਾਹਿਬ ਕਹਿੰਦੇ ਇਹ ਇੱਥੇ ਤੇ ਚੱਲ ਗਈ, ਉੱਥੇ ਕਿਉਂ ਨਹੀਂ ਚੱਲੀ ਜਿੱਥੇ ਚੱਲਣੀ ਚਾਹੀਦੀ ਸੀ? ਬੜਕ ਵਿਖਾਈ। ਫਿਰ ਉਹੀ ਤਲਵਾਰ ਸਮੇਂ-ਸਮੇਂ ਸਿਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਵੇਲੇ ਤਵੀਆਂ ਆਈਆਂ। ਉਹ ਕਿਹੋ ਜੀ ਬੜਕ ਹੋਏਗੀ, ਦੇਗਾਂ ਆਈਆਂ ਉਬਾਲਣ ਵਾਸਤੇ। ਇਸ ਸੋਚ ਨੂੰ, ਇਸ ਬੜਕ ਨੂੰ, ਇਸ ਵਿਚਾਰਧਾਰਾ ਨੂੰ ਇਹ ਕੰਡੇ ਵਾਂਗੂ ਚੁੱਭਦੇ ਕਿਉਂ ਸੀ? ਉਹ ਵਿਚਾਰਧਾਰਾ ਕਿਵੇਂ ਦੀ ਸੀ? ਉਹ ਸੱਚ ਜਿਹੜਾ ਸਾਰਿਆਂ ਨੂੰ ਵੱਢ-ਵੱਢ ਖਾਂਦਾ ਹੈ। ਸੱਚ ਬੋਲਦੇ ਹੋ ਅੱਜ, ਮਾੜਾ ਜਿਹਾ ਸੱਚ ਬੋਲਦੇ ਹੋ, ਉਸੇ ਵੇਲੇ ਰੁੱਸ ਜਾਂਦੇ ਨੇ ਵੱਡੇ, ਚਾਹੇ ਉਹ ਸਰਕਾਰ ਹੋਵੇ, ਚਾਹੇ ਉਹ ਧਾਰਮਿਕ ਬੰਦੇ ਹੋਣ। ਧਾਰਮਿਕ ਲੀਡਰ ਰੁੱਸ ਜਾਣਗੇ, ਥੋੜਾ ਜਿਹੀਆਂ ਧਰਮ ਦੀਆਂ ਗੱਲਾਂ ਕਰ ਦਿਓ। ਰਾਜਨੀਤਿਕ ਰੁੱਸ ਜਾਣਗੇ, ਥੋੜ੍ਹੀਆਂ ਜਿਹੀਆਂ ਗਲਤੀਆਂ ਕੱਢ ਦਿਓ ਵੀ ਸਰਕਾਰ 'ਚ ਆਹ ਠੀਕ ਨਹੀਂ, ਆਹ ਠੀਕ ਨਹੀਂ। ਅਗਲੇ ਦਿਨ ਹੀ ਕਲੇਸ਼ ਜਿਹਾ ਸ਼ੁਰੂ ਹੋ ਜਾਣਾ। ਇਹ ਨਹੀਂ ਪਤਾ ਥੋੜੇ ਦਿਨਾਂ 'ਚ ਕਿਹੜਾ ਕੇਸ ਪੈ ਜੇ। ਤੇ ਧਰਮ ਦੀ ਗੁੰਡਾਗਰਦੀ ਵਾਸਤੇ ਥੋੜੀ ਬਹੁਤ ਆਵਾਜ਼ ਉਠਾ ਦਿਓ ਵੀ ਧਰਮ ਦੇ ਵਿੱਚ ਆਹ ਚੀਜ਼ਾਂ ਗਲਤ ਹੋ ਰਹੀਆਂ ਨੇ, ਗੁੰਡਾਗਰਦੀ ਹੋ ਰਹੀ ਹੈ, ਨੁਕਸਾਨ ਹੋ ਰਿਹਾ ਹੈ, ਬਸ ਉਦਣ ਹੀ ਫਤਵੇ, ਉਦਣ ਹੀ ਕਲੇਸ਼ ਸ਼ੁਰੂ ਹੋ ਜਾਂਦਾ। ਇਹ ਸਾਰਾ ਕੁਝ ਉਦੋਂ ਹੀ ਹੈ ਜਦੋਂ ਸੱਚ ਕੋਈ ਸੁਣਾਵੇ। ਕਹਿੰਦੇ ਮਹਾਰਾਜ ਚੁੱਭਦੇ ਕਿਉਂ ਇੰਨੇ? ਕਹਿੰਦੇ ਚੁੱਭਦਾ ਮੈਂ ਕੰਡੇ ਵਾਂਗਰਾਂ ਜਦੋਂ ਸੱਚੀਆਂ ਆਖ ਸੁਣਾਈਆਂ। ਚੁੱਭਦਾ ਮੈਂ ਕੰਡੇ ਵਾਂਗਰਾਂ ਜਦੋਂ ਸੱਚੀਆਂ ਆਖ ਸੁਣਾਵਾਂ। ਸੱਚ ਬੋਲਣ ਵਾਲਾ ਬੰਦਾ ਚਾਹੇ ਉਹ ਕੋਈ ਵੀ ਹੋਵੇ, ਨਾ ਇਹ ਉਦੋਂ ਬਰਦਾਸ਼ਤ ਹੁੰਦਾ ਸੀ, ਨਾ ਇਹ ਅੱਜ ਬਰਦਾਸ਼ਤ ਹੁੰਦਾ। ਇਹ ਨਹੀਂ ਵੀ ਅੱਜ ਸਮਾਂ ਬਦਲ ਗਿਆ, ਨਾ ਨਾ ਨਾ, ਔਰੰਗਜ਼ੇਬ ਦੀ ਰੂਹ ਅੱਜ ਹੋਰ ਬੰਦਿਆਂ 'ਚ ਆ ਗਈ। ਜਿਹੜਾ ਸਾਹਿਬਜ਼ਾਦਾ ਬਣੂ ਅੱਜ, ਉਹਦੇ ਲਈ ਵਜੀਦਾ ਵੀ ਕੋਈ ਨਾ ਕੋਈ ਬਣ ਜਾਂਦਾ ਹੈ। ਜਿਹੜਾ ਅੱਜ ਬਾਬਾ ਦੀਪ ਸਿੰਘ ਬਣੂ, ਉਸ ਉੱਥੇ ਹੀ ਬਣ ਜੂ ਨਾਲ ਦੀ ਨਾਲ ਵਿਰੋਧੀ ਵੀ। ਜਿਹੜਾ ਸਿੱਖ ਅੱਜ ਸਾਹਿਬਜ਼ਾਦਾ ਬਣ ਕੇ ਡਟ ਕੇ ਗੱਲ ਕਰ ਦਵੇ, ਗਿਆਨ ਦੀ ਤਲਵਾਰ ਚੱਕ ਲਵੇ, ਨਾਲ ਹੀ ਆ ਜਾਣਗੇ ਵਜੀਦੇ ਵਰਗੇ ਵੱਢਣ ਨੂੰ, ਮਾਰਨ ਨੂੰ। ਅੱਜ ਕਿਹੜਾ ਗੜੀਆਂ ਨਹੀਂ ਆਉਣੀਆਂ, ਅੱਜ ਵੀ ਆ ਜਾਣੀਆਂ ਗੁਰਮੁਖੋ, ਅੱਜ ਵੀ ਇਹ ਕੁਝ ਹੀ ਹੋ ਰਿਹਾ। ਤੇ ਅਸਲ ਗੱਲ ਗੁਰੂ ਨਾਨਕ ਦੇ ਘਰ ਦੀ ਵਿਚਾਰਧਾਰਾ ਹੈ। ਜਦੋਂ ਸੱਚ ਬੋਲੇ ਜਾਂਦੇ ਨੇ ਤੇ ਫਿਰ ਮੁਸ਼ਕਲਾਂ ਹੁੰਦੀਆਂ, ਪ੍ਰੋਬਲਮਾਂ ਪੈਂਦੀਆਂ। ਕੁਛ ਤੇ ਹੋਣਾ ਜਿਹੜਾ ਤਵੀਆਂ ਤੁਰੀਆਂ ਆਉਂਦੀਆਂ, ਕਿਧਰੇ ਦੇਗਾਂ ਤੁਰੀਆਂ ਆਉਂਦੀਆਂ, ਉਬਾਲ ਦਿਓ, ਮਾਰ ਦਿਓ, ਖਤਮ ਕਰ ਦਿਓ। ਜਹਾਂਗੀਰ ਬਾਦਸ਼ਾਹ ਨੇ ਗੁਰੂ ਅਰਜਨ ਦੇਵ ਜੀ ਨੂੰ ਤਵੀ ਤੇ ਬਹਾਇਆ, ਦਾਦੇ ਦਾ ਮੁਕਾਬਲਾ ਦਾਦੇ ਨਾਲ ਹੋਇਆ। ਤੇ ਪੋਤਾ ਉਹਨਾਂ ਦਾ ਕੌਣ ਹੈ? ਗੁਰੂ ਤੇਗ ਬਹਾਦਰ ਸਾਹਿਬ। ਤੇ ਉਧਰਲੇ ਜਹਾਂਗੀਰ ਦਾ ਪੋਤਾ ਕੌਣ ਹੈ? ਔਰੰਗਜ਼ੇਬ। ਪੋਤੇ ਦਾ ਮੁਕਾਬਲਾ ਪੋਤੇ ਨਾਲ। ਬਾਬੇ ਕਿਆਂ ਦੀ ਤੇ ਬਾਬਰ ਕਿਆਂ ਦੀ ਟੱਕਰ ਰਹੀ ਹੈ ਪੂਰੀ, ਇੱਕ ਪਾਸੇ ਬਾਬੇ ਕੇ, ਇੱਕ ਪਾਸੇ ਬਾਬਰ ਕੇ।
ਪਰ ਬਾਬੇ ਕੇ ਜਿਹੜੇ ਹੈ ਨਾ, ਬਾਬੇ ਕੇ, ਗੁਰੂ ਨਾਨਕ ਬਾਬੇ ਕੇ ਜਿਹੜੇ ਇਧਰ ਵਾਲਾ ਪਾਸਾ ਹੈ, ਇਹ ਉਦੋਂ ਤੇ ਭਾਵੇਂ ਲੋਕਾਂ ਨੂੰ ਲੱਗਿਆ ਹਾਰਦਾ ਹੈ, ਪਰ ਸਮੇਂ ਨੇ ਫਿਰ ਇਹਨਾਂ ਨੂੰ ਜਿਤਾ ਦਿੱਤਾ ਵੀ ਸੱਚ ਇਹ ਕਹਿੰਦੇ ਸੀ, ਇਹ ਠੀਕ ਸੀ। ਉਹਨਾਂ ਨੂੰ ਕਿਹੜਾ ਪੁੱਛਦਾ, ਜਹਾਂਗੀਰ ਬਾਦਸ਼ਾਹ ਦੇ ਕਿਹੜਾ ਮੱਥੇ ਟੇਕਦਾ ਜਾ ਕੇ? ਔਰੰਗਜ਼ੇਬ ਬਾਦਸ਼ਾਹ ਦੀ ਕਬਰ ਤੇ ਆ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਲੰਘਿਆ। ਕਈ ਪ੍ਰੋਗਰਾਮ ਤੇ ਅਸੀਂ ਕਰਦੇ ਤੇ 350 ਸਾਲੇ ਦੇ ਸੰਬੰਧ ਚ। ਕਿਹੜਾ ਸ਼ਹਿਰ, ਕਿਹੜਾ ਪਿੰਡ, ਕਿਹੜਾ ਇਲਾਕਾ, ਕਿਹੜਾ ਦੇਸ਼ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਵਿੱਚ ਪ੍ਰੋਗਰਾਮ ਨਹੀਂ ਹੋਏ? ਤੇ ਦੂਜੇ ਪਾਸੇ ਔਰੰਗਜ਼ੇਬ ਬਾਦਸ਼ਾਹ ਦੀ ਕਬਰ ਤੇ ਕੋਈ ਦੀਵਾ ਨਹੀਂ ਜਗਾਉਂਦਾ, ਇਹ ਸੱਚ ਹੈ। ਔਰੰਗਾਬਾਦ ਦੀ ਧਰਤੀ ਤੇ ਮੈਂ ਵੀ ਗਿਆ, ਹਜੂਰ ਸਾਹਿਬ ਗਏ ਅਸੀਂ ਇੱਕ ਵਾਰੀ, ਤੇ ਮੈਂ ਔਰੰਗਾਬਾਦ, ਮੈਂ ਕਿਹਾ ਇੱਥੇ ਵੇਖ ਚੱਲੀਏ ਜਾਂਦੇ ਜਾਂਦੇ, ਤੇ ਅਸੀਂ ਉਹਦੀ ਕਬਰ ਤੇ ਤੁਰ ਗਏ। ਤੇ ਜਦੋਂ ਉਹਦੀ ਕਬਰ ਤੇ ਗਏ, ਉੱਥੇ ਇੱਕ ਬੰਦਾ ਮਿਲਿਆ, ਅਖੇ ਜੀ ਆਓ ਜੀ, ਹਾਂਜੀ, ਇਹ ਜੀ ਬਾਦਸ਼ਾਹ ਔਰੰਗਜ਼ੇਬ ਸੀ, ਇਹ ਜੀ ਆਹ ਸੀ, ਇਹ ਜੀ ਆਹ ਸੀ, ਇਹ ਜੀ ਆਹ ਸੀ। ਲੱਗ ਪਿਆ ਸੁਣਾਉਣ ਔਰੰਗਜ਼ੇਬ ਦੀ ਹਿਸਟਰੀ। ਤੇ ਮੈਂ ਕਿਹਾ ਜੀ ਸਾਨੂੰ ਦੱਸਣ ਦੀ ਲੋੜ ਨਹੀਂ, ਸਾਨੂੰ ਔਰੰਗਜ਼ੇਬ ਦੀ ਹਿਸਟਰੀ ਬਹੁਤ ਪਤਾ ਹੈ ਵੀ ਇਹ ਕੌਣ ਸੀ, ਇਹਨੇ ਕਿਵੇਂ ਪਿਓ ਆਪਣੇ ਨੂੰ ਕੈਦ ਕੀਤਾ, ਕਿਵੇਂ ਭਰਾ ਮਰਾਏ, ਕਿਵੇਂ ਭਤੀਜੇ ਮਰਾਏ, ਕਿਵੇਂ ਇਹ ਗੱਦੀ ਤੇ ਬੈਠਾ, ਕਿਵੇਂ ਇਹਨੇ ਰਾਜ ਭਾਗ ਕੀਤਾ। ਮੈਂ ਔਰੰਗਜ਼ੇਬ ਦੀ ਹਿਸਟਰੀ ਜਾਣਦਾ। ਟੁੱਟਿਆ ਜਿਹਾ ਜੰਗਲਾ, ਜਿਹੜਾ ਆਲੇ ਦੁਆਲੇ ਗੈਲਰੀ ਜੀ ਹੁੰਦੀ, ਜੰਗਲਾ ਜਿਹਾ ਲੱਗਾ, ਪੱਥਰ ਲੱਗਾ, ਪਰ ਪੱਥਰ ਟੁੱਟਿਆ ਹੋਇਆ, ਬੁਰਾ ਹਾਲ, ਬਦਬੂ ਆਵੇ, ਇਹੋ ਜਿਹਾ ਹਾਲ ਜਿਹਾ ਸੀ ਉੱਥੇ ਕਬਰ ਦੇ ਉੱਤੇ। ਪੱਥਰ ਜ਼ਰੂਰ ਲੱਗਿਆ ਹੋਇਆ ਪਰ ਟੁੱਟਿਆ ਪਿਆ ਸਾਰਾ ਕੁਝ। ਜਦੋਂ ਅਸੀਂ ਗੇੜਾ ਗੂੜਾ ਦੇ ਕੇ ਲੱਗੇ ਤੁਰਨ, ਮੈਨੂੰ ਕਹਿੰਦੇ ਜੀ ਭਾਈ ਸਾਹਿਬ, ਮੈਂ ਕਿਹਾ ਹਾਂਜੀ, ਇਹ ਕੋਈ ਆਪ ਜੀ ਜਾਂਦੇ ਹੋਏ ਪੈਸੇ ਦੇ ਜੋ ਥੋੜੇ ਜਿਹੇ। ਮੈਂ ਕਿਹਾ ਕੀ ਕਰੋਗੇ? ਕਹਿੰਦੇ ਇਹ ਦੀਵਾ ਜਗਾਵਾਂਗੇ ਜੀ ਕਬਰ ਦੇ ਉੱਤੇ, ਤੇਲ ਖਰੀਦਾਂਗੇ ਤੇ ਦੀਵਾ ਜਗਾਵਾਂਗੇ। ਮੈਂ 500 ਰੁਪਈਆ ਕੱਢ ਕੇ ਦਿੱਤਾ, ਮੈਂ ਕਿਹਾ ਦੀਵਾ ਜਗਾ ਲਈ, ਆਪਣੇ ਬੱਚਿਆਂ ਨੂੰ ਕੁਝ ਖਵਾ ਦੀ, ਪਰ ਸਾਡੇ ਪੈਸਿਆਂ ਦਾ ਦੀਵਾ ਇੱਥੇ ਨਾ ਜਗਾਈ। ਜਗਾਣਾ ਤੇ ਉਹਨੇ ਵੈਸੇ ਵੀ ਨਹੀਂ ਸੀ, ਉਹਦੇ ਪੈਸੇ ਮੰਗਦੇ ਐ। ਕਬਰ ਤੇ ਖੜੇ ਬੰਦੇ, ਗਾਈਡ ਨੇ ਜਿਹੜੇ ਉੱਥੋਂ ਦੇ, ਉਹ ਪੈਸੇ ਮੰਗਦੇ ਐ। ਤੇ ਜਦੋਂ ਮੈਂ 350 ਸਾਲੇ ਤੇ 300 ਸਾਲਾ ਸੀ ਉਦੋਂ ਗੁਰੂ ਗ੍ਰੰਥ ਸਾਹਿਬ ਦਾ ਗੁਰਤਾ ਗੱਦੀ 2008 ਦੀ ਗੱਲ ਹੈ। ਤੇ ਜਦੋਂ ਮੈਂ ਹਜੂਰ ਸਾਹਿਬ ਗਿਆ, ਉੱਥੇ ਪਤਾ ਹੀ ਨਹੀਂ ਕਿੰਨੀ ਕੁ ਦੁਨੀਆ ਤੇ ਕਿੰਨੇ ਕੁ ਲੰਗਰ ਦੇਸੀ ਘਿਓ ਦੇ ਟਰੱਕਾਂ ਦੇ ਟਰੱਕ ਤੁਰੇ ਜਾਂਦੇ ਐ, ਲਾਈਨਾਂ ਲੱਗੀਆਂ। ਉਹ ਫਿਰ ਕਹਿੰਦੇ ਸੀ ਨਾ, ਸਾਡੀ ਯਾਦ 'ਚ ਲੱਗਣਗੇ ਮੇਲੇ, ਤੈਨੂੰ ਲੋਕੀ ਪਾਪੀ ਕਹਿਣਗੇ। ਮੈਂ ਤੁਹਾਨੂੰ ਕਹਿੰਦਾ ਉਧਰੋਂ ਤੇ ਇਤਿਹਾਸ ਪੜ੍ਹ ਲਿਓ, ਉਧਰੋਂ ਇਤਿਹਾਸ ਪੜ੍ਹ ਲਿਓ, ਉਧਰੋਂ ਅੱਜ ਅੱਖੀਂ ਜਾ ਕੇ ਵੇਖ ਲਿਓ ਵੀ ਸੱਚੀ ਗੱਲ ਹੈ ਯਾਰ, ਉੱਥੇ ਮੇਲੇ ਲੱਗਦੇ ਐ। ਆ ਫਤਿਹਗੜ੍ਹ ਸਾਹਿਬ 10 ਦਿਨ ਹੋ ਗਏ ਸੰਗਤ ਨੂੰ ਲਾਈਨਾਂ ਨਹੀਂ ਟੁੱਟਦੀਆਂ। ਆ ਹੁਣ ਜਦੋਂ ਆ ਸਾਡਾ ਤੇ ਗੇਟ ਦੇ ਅੱਗੋਂ ਲੰਘਦੇ ਨੇ ਨਾ, ਸੜਕ ਦੇ ਉੱਤੇ ਬੈਠੇ ਆਂ ਅਸੀਂ, ਲੰਗਰ ਲਾਈਦਾ, ਤੇ ਉੱਥੇ ਵੇਖੀਦਾ ਪਤਾ ਹੀ ਨਹੀਂ ਕਿੰਨੀਆਂ ਕੁ ਟਰਾਲੀਆਂ ਜਾਣੀਆਂ, ਕਿੰਨੇ ਕੁ ਲੋਕ ਨਤਮਸਤਕ ਹੋ ਰਹੇ ਆ।
ਐਡੇ ਐਡੇ ਪੰਡਾਲ, ਐਡੇ ਐਡੇ ਪੰਡਾਲ। ਫਤਿਹਗੜ੍ਹ ਸਾਹਿਬ ਦੇ ਵਿੱਚ 100 ਲਾ ਦਿਓ, 100 ਵੀ ਘਟ ਜੂ। ਇੰਨੀ ਦੁਨੀਆ, ਲੱਖਾਂ ਦੇ ਹਿਸਾਬ ਨਾਲ ਲੋਕ ਉੱਥੇ ਨਤਮਸਤਕ ਹੁੰਦੇ ਆ। ਤੇ ਮੈਂ ਉਦੋਂ ਸਾਹਿਬਜ਼ਾਦਿਆਂ ਦੀ ਧਰਤੀ ਤੇ ਮੱਥਾ ਟੇਕਣ ਗਿਆ, ਅੱਖਾਂ ਬੰਦ ਕਰਕੇ ਕੋਈ ਕਿਸੇ ਖੂੰਜੇ 'ਚ ਬੈਠਾ, ਕੋਈ ਕਿਸੇ ਖੂੰਜੇ 'ਚ ਬੈਠਾ, ਕੋਈ ਕਿਤੇ ਬੈਠਾ, ਕੋਈ ਸੁਖਮਨੀ ਸਾਹਿਬ ਪੜ੍ਹੇ, ਕੋਈ ਜਪਜੀ ਸਾਹਿਬ ਪੜ੍ਹੇ, ਤੇ ਲੋਕ ਆਪਣੇ ਆਪਣੇ ਪਿਆਰ ਵਿੱਚ ਬੈਠੇ ਐ। ਇਹਨਾਂ ਨੂੰ ਦੁਨੀਆ ਯਾਦ ਕਰਦੀ ਹੈ, ਧਰਮੀਆਂ ਨੂੰ, ਸੱਚ ਜਿਨ੍ਹਾਂ ਦੇ ਪੱਲੇ ਹੁੰਦਾ, ਉਹ ਜਿਨ੍ਹਾਂ ਨੇ ਗੁੰਡਾਗਰਦੀਆਂ ਨਹੀਂ ਕੀਤੀਆਂ, ਜਿਨ੍ਹਾਂ ਨੇ ਜਨਤਾ ਨੂੰ ਪਿਆਰ ਦਿੱਤਾ, ਲੋਕਾਂ ਨੂੰ ਪਿਆਰ ਦਿੱਤਾ, ਗਲ ਨਾਲ ਲਾਇਆ। ਉਹ ਤੂੰ ਓਏ, ਓਏ ਤੂੰ ਝੌਰ ਨਹੀਂ, ਤੂੰ ਮੇਰਾ ਪਿਆਰਾ ਹੈ, ਆ ਜਾ। ਗੁਰੂ ਗੋਬਿੰਦ ਸਿੰਘ ਦੀ ਗਲਵੱਕੜੀ ਮਿਲੀ ਜਿਨ੍ਹਾਂ ਨੂੰ। ਤੂੰ ਛੀਂਬਾ ਨਹੀਂ, ਤੈਨੂੰ ਤੂੰ ਪਿੰਡ ਵਾਲੇ ਜੋ ਮਰਜ਼ੀ ਕਹਿਣ, ਆ ਜਾ ਮੇਰੇ ਗਲ ਲੱਗ। ਐ ਗਲਵੱਕੜੀ ਚ ਲਿਆ ਕਲਗੀਆਂ ਵਾਲੇ ਪਾਤਸ਼ਾਹ ਨੇ। ਇਹ ਕੌਣ ਹੈ? ਇਹ ਝੌਰ ਹੈ, ਛੀਂਬਾ ਹੈ, ਨਾਈ ਹੈ, ਜੱਟ ਹੈ, ਇਹ ਖੱਤਰੀ ਹੈ? ਇਹ ਗੁਰੂ ਸਾਹਿਬ ਕਹਿੰਦੇ ਨਾ, ਇਹ ਮੇਰੇ ਪੰਜ ਪਿਆਰੇ ਨੇ, ਇਹ ਪੰਜ ਪਿਆਰੇ ਨੇ ਮੇਰੇ। ਤੇ ਉਹ ਪਿਆਰਿਆਂ ਨੇ ਵੀ ਹੱਦ ਕੀਤੀ, ਜੇ ਬਾਜਾਂ ਵਾਲੇ ਨੇ ਕਸਰ ਨਹੀਂ ਛੱਡੀ, ਪਿਆਰਿਆਂ ਨੇ ਕਿਹੜਾ ਘੱਟ ਕੀਤੀ। ਪੰਜੇ ਗੁਰੂ ਗੋਬਿੰਦ ਸਿੰਘ ਜਦੋਂ ਉਹ ਤੁਰਨ ਲੱਗੇ ਸੀ ਨਾ, ਪੰਜੇ ਸਰਸਾ ਦੇ ਕੰਢੇ ਤੋਂ ਬਾਅਦ ਪੰਜੇ ਨਾਲ ਸੀ, ਪੰਜੇ, ਪੰਜ ਪਿਆਰੇ ਗੁਰੂ ਗੋਬਿੰਦ ਸਿੰਘ ਦੇ ਸੱਜੇ ਖੱਬੇ ਸੀ। ਜੇ ਅਗਲਾ ਗਲ ਨਾਲ ਲਾਉਂਦਾ, ਉਹ ਵੀ ਨਹੀਂ ਘੱਟ ਕਰਦੇ। ਉਹ ਇਹ ਨਹੀਂ ਕਹਿੰਦੇ, ਮੈਂ ਸਿੱਧੇ ਸ਼ਬਦਾਂ ਵਿੱਚ ਕਹਿ ਦਿਆਂ, ਉਹ ਇਹ ਨਹੀਂ ਕਹਿੰਦੇ ਕਿ ਪ੍ਰਬੰਧਕ ਸਾਡੇ 'ਚ ਫਰਕ ਰੱਖਦੇ ਨੇ, ਅਸੀਂ ਜਾਤਾਂ ਪਰਖਦੇ ਨੇ। ਪ੍ਰਬੰਧਕ ਪਰਖਦੇ ਹੋਣਗੇ, ਪ੍ਰਬੰਧਕ ਮਾੜੇ ਹੋ ਸਕਦੇ ਐ, ਗੁਰਦੁਆਰਿਆਂ ਦੇ ਸਿਸਟਮ ਮਾੜੇ ਹੋ ਸਕਦੇ ਐ, ਪਰ ਕਲਗੀਆਂ ਵਾਲਾ ਮਾੜਾ ਨਹੀਂ ਹੋ ਸਕਦਾ ਪਿਆਰਿਓ। ਤੁਹਾਡੀ ਕਦਰ ਕਿਸੇ ਮੂਰਖ ਜਾਤ ਅਭਿਮਾਨੀ ਨੇ ਨਹੀਂ ਕੀਤੀ ਹੋਣੀ, ਮੈਂ ਮੰਨਦਾ। ਤੁਹਾਡੀ ਬੇਕਦਰੀ ਕਿਸੇ ਜਾਤ ਦੇ ਮੂਰਖ ਵੱਡੇ ਬੰਦੇ ਨੇ ਨਹੀਂ ਕੀਤੀ ਹੋਣੀ, ਉਹ ਮਾਨ 'ਚ ਫਿਰ ਤੁਰਿਆ ਫਿਰਦਾ, ਅਸੀਂ ਵੱਡੀਆਂ ਜਾਤਾਂ ਵਾਲੇ ਆ। ਪਰ ਤੁਸੀਂ ਨਾ ਛੱਡੋ ਕਲਗੀਆਂ ਵਾਲੇ ਪਾਤਸ਼ਾਹ ਨੂੰ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਭ ਨੂੰ ਗਲ ਨਾਲ ਲਾਇਆ। ਲੱਖ ਲਾਹਨਤ ਉਹਨਾਂ ਲੋਕਾਂ ਦੇ ਜਾਤਾਂ ਦੇ ਨਾਂ ਤੇ ਇਹ ਗੱਲਾਂ ਸਾਰੀ ਸਾਰੀ ਜ਼ਿੰਦਗੀ ਕਰਦੇ ਆ, ਪਰੇ ਸਿੱਟਦੇ, ਪਰੇ ਪਰੇ ਭਜਾਉਂਦੇ ਐ, ਪਰ ਇਹ ਪਰੇ ਭਜਾਉਂਦੇ ਐ। ਗੁਰੂ ਗੋਬਿੰਦ ਸਿੰਘ ਨੇ ਤੇ ਸਿਰ ਤੇ ਬਹਾਇਆ, ਸਿਰ ਤੇ, ਸਿਰ ਤੇ। ਇੰਨਾ ਸਤਿਕਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦਿੱਤਾ, ਪਿਆਰੇ ਬਣਾਇਆ ਆਪਣੇ। ਤੇ ਕਿਉਂ ਛੱਡੀਏ? ਤਿਸ ਸਿਉ ਕਿਉ ਮਨ ਰੁਸੀਐ, ਨਾਨਕ ਤਿਸ ਬਿਨ ਘੜੀ ਨਾ ਜੀਵਣਾ, ਵਿਸਰੈ ਸਰੇ ਨਾ ਬਿੰਦ। ਜਿਹਦੇ ਬਿਨਾ ਬਿੰਦ ਵੀ ਨਾ ਸਰੇ, ਉਹਦੇ ਨਾਲ ਰੁੱਸ ਕੇ ਜਾਵਾਂਗੇ ਕਿੱਥੇ? ਤਿਸ ਸਿਉ ਕਿਉ ਮਨ ਰੁਸੀਐ, ਜਿਸ ਹੈ ਹਮਾਰੀ ਚਿੰਦ। ਉਹ ਜਿਹਨੇ ਮੇਰੀ ਫਿਕਰ ਕੀਤੀ, ਮੈਨੂੰ ਲੋਕ ਛੋਟੀ ਜਾਤ ਵਾਲਾ ਕਹਿੰਦੇ ਐ, ਉਹਨੇ ਮੇਰੀ ਫਿਕਰ ਕੀਤੀ, ਉਹ ਆਂਦਾ ਆ ਜਾਓ ਮੇਰਾ ਪਿਆਰਾ ਬਣਾ, ਇੱਕ ਬਾਟੇ ਚੋਂ ਪੀਨੇ ਆਪਾਂ। ਕਿਹੜਾ ਆ ਭਾਰਤ ਦੀ ਹਿਸਟਰੀ ਦੇ ਉੱਤੇ ਦੱਸ ਦਿਓ, ਕਿਸੇ ਨੇ ਛੋਟੀਆਂ ਜਾਤਾਂ ਵਾਲਿਆਂ ਨੂੰ ਬਰਾਬਰ ਬਾਟੇ ਦੇ ਵਿੱਚ ਅੰਮ੍ਰਿਤ ਛਕਾਇਆ ਹੋਵੇ? ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਆਓ ਮੇਰੇ ਪੁੱਤਰੋ, ਆਪਾਂ ਇੱਕ ਬਾਟੇ 'ਚ ਪੀਵਾਂਗੇ, ਆਓ ਪੀਏ। ਪਹਿਲਾਂ ਛਕਾਇਆ, ਫਿਰ ਆਪ ਛਕਿਆ।
ਕਿਸੇ ਨੇ ਜਾਤ ਨਹੀਂ, ਜਾਤ ਆ ਭਾਰਤ ਦੀ ਧਰਤੀ ਉੱਤੇ ਇਹ ਤੇ ਆ ਸਾਡੇ ਇੱਥੇ ਜਾਤਾਂ ਦੀ ਗੱਲ ਮਾੜੀ ਮੋਟੀ ਚੱਲਦੀ ਹੈ, ਪਰਲੇ ਪਾਸੇ ਨੂੰ ਜਾਓ ਸਾਊਥ ਇੰਡੀਆ 'ਚ ਕਈ ਸਟੇਟਾਂ ਇਦਾਂ ਦੀਆਂ ਨੇ, ਇੰਨਾ ਜਾਤ ਪਾਤੀ ਸਿਸਟਮ ਅਸੀਂ ਸੋਚ ਵੀ ਨਹੀਂ ਸਕਦੇ। ਪਰ ਗਲ ਨਾਲ ਲਾਇਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। ਤੇ ਕੁਝ ਮਾੜੇ ਬੰਦਿਆਂ ਕਰਕੇ ਅਸੀਂ ਕਲਗੀਆਂ ਵਾਲੇ ਨੂੰ ਕਿਉਂ ਛੱਡ ਦਈਏ ਬਈ? ਅਸੀਂ ਗੁਰੂ ਗੋਬਿੰਦ ਸਿੰਘ ਨੂੰ ਕਿਉਂ ਛੱਡੀਏ? ਨਾਲੇ ਐਸੀ ਹਿਸਟਰੀ, ਐਸਾ ਇਤਿਹਾਸ, ਐਡੀ ਸੂਰਬੀਰਤਾ, ਐਡਾ ਪਿਆਰ ਲੱਭੇਗਾ ਕਿੱਥੇ? ਕਿੱਥੇ ਲੱਭ ਲਾਂਗੇ ਆਪਾਂ? ਕਿਹੜਾ ਮਿਲ ਜੂ ਸਾਨੂੰ ਇਹੋ ਜਿਹਾ? ਇੱਥੇ ਤੇ ਜੋਗੀ ਅੱਲਾ ਯਾਰ ਖਾਨ ਨੂੰ ਲਿਖਣਾ ਪੈ ਗਿਆ ਵੀ ਦੁਨੀਆ ਦੇ ਵਿੱਚ ਜੇ ਕੋਈ ਹੈ ਤੇ ਗੁਰੂ ਗੋਬਿੰਦ ਸਿੰਘ ਹੈ। ਐਸਾ ਨਹੀਂ ਪੈਗੰਬਰ ਕੋਈ ਦੁਨੀਆ ਉੱਤੇ ਆਇਆ, ਐਸਾ ਕੋਈ ਅਵਤਾਰ ਦੁਨੀਆ ਤੇ ਨਹੀਂ ਆਇਆ, ਐਡੀ ਕੁਰਬਾਨੀ ਕਰਨ ਵਾਲਾ ਨਹੀਂ ਕੋਈ ਦੁਨੀਆ ਤੇ ਆਇਆ। ਗੁਰਮੁਖੋ, ਜਦੋਂ ਇੰਨਾ ਪਿਆਰ ਗੁਰੂ ਸਾਹਿਬ ਵੱਲੋਂ ਮਿਲੇ, ਫਿਰ ਅਸੀਂ ਕਾਹਦੇ ਲਈ ਦਰ ਦਰ ਤੇ ਫਿਰਦੇ ਹਾਂ? ਅਸੀਂ ਕੀ ਲੈਣਾ ਕਿਸੇ ਤੋਂ? ਚਾਰ ਛਿੱਲੜਾਂ ਦੀ ਖਾਤਰ ਅਸੀਂ ਦੌੜ ਜਾਂਦੇ ਆ, ਡੋਲ ਜਾਂਦੇ ਆ, ਕਿਉਂ ਡੋਲੀਏ? ਅਨੰਦਪੁਰ ਸਾਹਿਬ ਦੀ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਫਿਰ ਚਾਲਾ ਪਾਉਂਦੇ ਐ, ਤੇ ਜੇ ਉਹਨਾਂ ਪਿਆਰ ਕੀਤਾ ਫਿਰ ਸਿੱਖ ਵੀ ਨਾਲ ਖੜੇ ਰਹੇ। ਮਸਲਾ ਸਾਰਾ ਉਹ ਸੱਚ ਹੈ ਜਿਹੜਾ ਪਾਤਸ਼ਾਹ ਨੇ ਸੁਣਾਇਆ, ਜਿਹੜਾ ਪਿਆਰ ਕੀਤਾ। ਤੇ ਮੈਂ ਕੱਲ ਵੀ ਬੇਨਤੀ ਕੀਤੀ ਸੀ, ਈਰਖਾ ਮਾਰ ਲੈਂਦੀ ਏ, ਸਾੜੇ ਮਾਰ ਲੈਂਦੇ ਐ, ਰੀਸਾਂ ਨਹੀਂ ਲੋਕ ਕਰਦੇ ਹੁੰਦੇ। ਮੈਂ ਕੱਲ ਵੀ ਕਿਹਾ ਸੀ ਕਿ 5 ਕਿੱਲੇ ਜ਼ਮੀਨ ਕਿਸੇ ਨੇ ਬਣਾਈ ਹੈ, ਮਿਹਨਤ ਵੇਖੋ, ਸੜ ਬਲ ਕੇ ਕੋਲੇ ਹੋਣ ਵਾਲਿਆ ਤੂੰ ਮਿਹਨਤ ਕਰ ਲੈ ਯਾਰ, ਤੂੰ ਠੇਕੇ ਤੇ ਲੈ, 5-7 ਸਾਲ ਲਾ, ਕਿੱਲਾ ਤੂੰ ਵੀ ਖਰੀਦ ਲੇਗਾ। ਸੜ ਸੜ ਕੇ ਕਿਉਂ ਮਰ ਚੱਲੇ ਆ? ਜੇ ਗੁਰੂ ਗੋਬਿੰਦ ਸਿੰਘ ਨੂੰ ਕੋਈ ਪਿਆਰ ਕਰ ਰਿਹਾ ਸੀ ਉਹਨਾਂ ਵੇਲਿਆਂ ਦੇ ਵਿੱਚ ਰਾਜੇ 22 ਧਾਰ ਦੇ ਰਾਜੇ ਆਲੇ ਦੁਆਲੇ ਤੜਫੇ ਪਏ ਸੀ, ਕਹਿੰਦੇ ਚਿੱਟਾ ਹਾਥੀ ਵੇਖਿਆ ਹੀ ਨਹੀਂ ਕਿਤੇ, ਛੋਟੇ ਜਿਹੇ ਕੱਦ ਦਾ, ਇਹ ਤੀਰ ਚਲਾਇਆ ਕਰਨ, ਚੱਕ ਕੇ ਲਿਆਇਆ ਕਰੇ, ਕਹਿੰਦੇ ਅੱਗ ਲੱਗਦੀ ਏ, ਸਾਡੇ ਕੋਲ ਕਿਉਂ ਨਹੀਂ? ਆ ਚੰਦਨ ਦੀ ਚੌਂਕੀ ਸਾਡੇ ਕੋਲ ਕਿਉਂ ਨਹੀਂ? ਇਹ ਤੇ ਬਾਬਾ ਹੈ, ਇਹ ਤੇ ਫਕੀਰ ਹੈ, ਇਹਦੇ ਕੋਲ ਕਿੱਥੋਂ ਆ ਗਿਆ ਇਹ ਕੁਛ? ਓਏ ਛੱਡੋ, ਸਾਡੇ ਮਨ ਵੀ ਤੇ ਇਦਾਂ ਦਾ ਹੀ ਹੈ। ਸੋਚੋ, ਜੱਟਾਂ ਨੂੰ ਮੈਂ ਬੇਨਤੀ ਕਰਦਾ, ਖੇਤਾਂ ਵਾਲਿਆਂ ਨੂੰ, ਜ਼ਿਮੀਂਦਾਰਾਂ ਨੂੰ ਬੇਨਤੀ ਕਰਕੇ ਵੇਖਦਾ, ਸਰਮਾਏਦਾਰਾਂ ਨੂੰ ਬੇਨਤੀ ਕਰਕੇ ਵੇਖਦਾ, ਪਿੰਡ ਦੇ ਮੋਹਤਬਰ ਬੰਦਿਆਂ ਨੂੰ ਮੈਂ ਬੇਨਤੀ ਕਰਕੇ ਵੇਖਦਾ, ਦੱਸੋ ਖਾਂ ਭਲਾ ਅੱਜ ਸਕਾਰਪੀਓ ਗੱਡੀ 25 ਲੱਖ ਦੀ ਸਾਡਾ ਗ੍ਰੰਥੀ ਕਢਾ ਕੇ ਲੈ ਆਵੇ, ਕਿੰਨਾ ਕੁ ਖੁਸ਼ ਹੋਵਾਂਗੇ ਅਸੀਂ?
ਇੱਕ ਸੈਕਿੰਡ ਲਈ ਸੁਣਿਓ, ਸੁਣੋ ਵੀ ਗ੍ਰੰਥੀ ਬੰਦਾ 25 ਲੱਖ ਦੀ ਗੱਡੀ ਨਵੀਂ ਕਢਾ ਕੇ ਲਿਆਵੇ। ਅਸੀਂ ਤੇ ਕਹਿੰਦੇ ਆ ਜਦੋਂ ਜਾਈਏ ਅਗਲਾ ਐ ਹੱਥ ਜੋੜ ਕੇ ਖੜੇ, ਆਓ ਜੀ ਆਓ ਜੀ, ਐ ਸਾਡੇ ਅੱਗੇ ਖੜੇ। ਤੇ ਜੇ ਅਗਲਾ 25 ਲੱਖ ਦੀ ਗੱਡੀ ਕਢਾ ਲਿਆਵੇ, ਫੋਰਚੂਨਰ ਗੱਡੀ ਕਢਾ ਲਿਆਵੇ, ਅੱਗ ਲੱਗ ਜਾਣੀ ਹੈ। ਇਹਨਾਂ ਕੋਲ ਕਿੱਥੇ, ਇਹ ਨਹੀਂ ਕਰ ਸਕਦੇ, ਇਹਨਾਂ ਕੋਲ ਨਹੀਂ ਆਉਣੀ ਚਾਹੀਦੀ, ਇਹਨਾਂ ਕੋਲ ਨਹੀਂ ਬਰਦਾਸ਼ਤ ਹੋ ਸਕਦੀ। ਓਏ ਉਦੋਂ ਦੇ ਚਿੱਟੇ ਹਾਥੀਆਂ ਦੀ ਗੱਲ ਕਰਦੇ ਆ, ਅੱਜ ਕਿਹੜਾ ਝੱਲਿਆ ਜਾਂਦਾ ਸਾਥੋਂ? ਕਿੰਨੇ ਵੇਖਿਆ ਵੀ ਕਿਸੇ ਗ੍ਰੰਥੀ ਦੀ ਕੋਈ ਲੜਕੀ ਦਾ ਵਿਆਹ ਵੱਡਾ ਹੋ ਜਾਏ, ਕੋਈ ਧਾਰਮਿਕ ਬੰਦਾ ਹੋਵੇ ਤੇ ਉਹਨੂੰ ਅਸੀਂ ਬਰਦਾਸ਼ਤ ਕਰਦੇ ਹਾਂ ਕਿਤੇ? ਮਾੜੀ ਜਿਹੀ ਕੋਈ ਗੱਡੀ ਲੈ ਆਵੇ ਕੋਈ, ਕਿੱਦਾਂ ਰੌਲਾ ਪੈਂਦਾ, ਕਿੱਦਾਂ ਸਾਡੇ ਅੰਦਰ ਖਲਾਰਾ ਪੈ ਜਾਂਦਾ, ਗੱਡੀ ਓਏ ਗੱਡੀ ਓਏ ਗੱਡੀ। ਗਾਉਣ ਵਾਲੇ ਭਾਵੇਂ 5-5 ਕਰੋੜ ਦੀਆਂ ਲਈ ਫਿਰਨ, ਕੋਈ ਨਹੀਂ ਪੁੱਛਦਾ। ਪਰ ਜੇ ਇੱਧਰ ਵਾਲੇ ਪਾਸੇ ਕੋਈ ਲੈ ਆਵੇ ਫਿਰ ਕਿਵੇਂ ਲੱਗਦਾ? ਉਹ ਕਹਿੰਦੇ ਸੀ ਚਿੱਟਾ ਹਾਥੀ, ਇਹੋ ਜਿਹੇ ਪ੍ਰਸਾਦੀ ਹਾਥੀ, ਇਹੋ ਜਿਹਾ ਕੁਛ ਗੁਰੂ ਗੋਬਿੰਦ ਸਿੰਘ ਕੋਲ। ਚੰਦਨ ਦੀਆਂ ਚੌਂਕੀਆਂ ਲੋਕ ਭੇਟਾਵਾਂ ਦਿੰਦੇ ਐ, ਆਪਾਂ ਉਹ ਪੈਸਿਆਂ ਦੀ ਕਿਹੜੀ ਗੱਲ ਹੁੰਦੀ ਹੈ, ਬੰਦਾ ਜਾਨਾਂ ਵਾਰਨ ਤੱਕ ਜਾਂਦਾ ਜਿੱਥੋਂ ਜ਼ਿੰਦਗੀ ਮਿਲਦੀ ਹੈ, ਜਿੱਥੋਂ ਜੀਵਨ ਜਾਚ ਮਿਲਦੀ ਹੁੰਦੀ ਹੈ, ਉੱਥੇ ਤਾਂ ਬੰਦਾ ਜਾਨਾਂ ਵਾਰਨ ਤੱਕ ਚਲੇ ਜਾਂਦਾ।